ਮੱਸਿਆ ਤੇ ਪੁੰਨਿਆ ਦੋ ਮਤਰੇਈਆਂ ਭੈਣਾਂ ਦੀ ਕਹਾਣੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਦੀ ਪਤਨੀ ਤੇ ਲੜਕੀ ਤਿੰਨੇ ਜਾਣੇ ਰਹਿੰਦੇ ਸਨ। ਉਸ ਦੀ ਬੇਟੀ ਦਾ ਨਾਂ ਪੁੰਨਿਆ ਸੀ। ਪੁੰਨਿਆ ਚੰਨ ਦੀ ਤਰ੍ਹਾਂ ਸੋਹਣੀ ਸੀ ਤੇ ਬਹੁਤ ਹੀ ਖੂਬਸੂਰਤ। ਕਿਸਾਨ ਤੇ ਕਿਸਾਨ ਦੀ ਪਤਨੀ ਉਸ ਬੇਟੀ ਨੂੰ ਜਨਮ ਦੇ ਕੇ ਬਹੁਤ ਖੁਸ਼ ਸਨ। ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਤੋਂ ਜੋ ਵੀ ਪੈਸਾ ਮਿਲਦਾ ਸੀ, ਉਸ ਨਾਲ ਆਪਣੇ ਘਰ ਦਾ ਗੁਜ਼ਾਰਾ ਬੜੇ ਸੋਹਣੇ ਢੰਗ ਨਾਲ ਕਰਦਾ ਸੀ। ਉਹਨਾਂ ਦਾ ਸਮਾਂ ਬਤੀਤ ਵਧੀਆ ਹੋ ਰਿਹਾ ਸੀ, ਪਰ ਕਹਿੰਦੇ ਆ, ਜਦੋਂ ਸਭ ਕੁਝ ਸਹੀ ਚੱਲਦਾ ਹੋਵੇ ਤਾਂ ਕੁਝ ਨਾ ਕੁਝ ਇਹੋ ਜਿਹਾ ਹੋ ਜਾਂਦਾ ਏ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਇਹੀ ਕਿਸਾਨ ਦੇ ਨਾਲ ਹੋਇਆ। ਕਿਸਾਨ ਦੀ ਪਤਨੀ ਬਿਮਾਰ ਹੋ ਗਈ ਤੇ ਉਹਨਾਂ ਐਵੇਂ ਮੰਜੇ ਫੜਿਆ ਫੜਿਆ ਜੋ ਉੱਠ ਨਾ ਸਕੀ। ਤੁਸਾਂ ਦੀ ਲੜਕੀ ਨੇ ਛੇ ਸੱਤ ਮਹੀਨਿਆਂ ਦੀ ਹੋ ਚੁੱਕੀ ਸੀ, ਪਰ ਕਿਸਾਨ ਦੀ ਪਤਨੀ ਦੀ ਬਿਮਾਰੀ ਜੋ ਜਾ ਹੀ ਨਹੀਂ ਰਹੀ ਸੀ। ਕਿਸਾਨ ਬੜਾ ਹੀ ਦੁਖੀ ਰਹਿਣ ਲੱਗਾ। ਉਹਨੂੰ ਆਪਣੀ ਪਤਨੀ ਦੇ ਇਲਾਜ ਦੀ ਕੋਈ ਕਸਰ ਨਾ ਛੱਡੀ। ਹਰ ਪ੍ਰਕਾਰ ਦੀ ਦਵਾਈ ਖਵਾਈ। ਉਸ ਸਮੇਂ ਲੋਕ ਦੇਸੀ ਇਲਾਜ ਹੀ ਕਰਦੇ ਸੀ। ਬਹੁਤ ਇਲਾਜ ਕਰਵਾਉਣ ਤੋਂ ਬਾਅਦ ਵੀ ਉਸਦੀ ਪਤਨੀ ਬਚੀ ਨਹੀਂ ਤੇ ਉਹ ਕਾਲ ਚਲਾਣੇ ਕਰ ਗਈ। ਕਿਸਾਨ ਉੱਤੇ ਦੁੱਖਾਂ ਦਾ ਭਾਰ ਟੁੱਟ ਪਿਆ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਾ। ਉਹ ਵਿਚਾਰਾ ਆਪਣੀ ਲੜਕੀ ਨੂੰ ਪਾਲੇ ਕਿ ਪੇਟ ਭਰਨ ਲਈ ਬਾਹਰ ਕੰਮ ਕਰੇ, ਜਿਸ ਨਾਲ ਘਰ ਦਾ ਖਰਚਾ ਚੱਲੇ। ਜੇ ਜੇ ਕਿਸਾਨ ਖੇਤਾਂ 'ਚ ਜਾਂਦਾ ਤਾਂ ਪਿੱਛੇ ਪੁੰਨਿਆ ਦਾ ਖਿਆਲ ਕੌਣ ਰੱਖਦਾ ਤੇ ਜੇ ਉਹ ਪੁੰਨਿਆ ਦਾ ਖਿਆਲ ਰੱਖਦਾ ਤਾਂ ਖੇਤਾਂ ਵਿੱਚ ਕੰਮ ਕਰਨਾ ਕੌਣ ਜਾਂਦਾ। ਕਿਸਾਨ ਬੜੀ ਦੋਚਿੱਤੀ ਵਿੱਚ ਫਸ ਗਿਆ ਤੇ ਕਿਸਾਨ ਦੇ ਰਿਸ਼ਤੇਦਾਰਾਂ ਤੇ ਆਂਢੀਆਂ-ਗੁਆਂਢੀਆਂ ਨੇ ਕਿਹਾ, ਤੈਨੂੰ ਦੂਜਾ ਵਿਆਹ ਕਰ ਲੈਣਾ ਚਾਹੀਦਾ ਹੈ, ਕਿਉਂਕਿ ਤੇਰੀ ਲੜਕੀ ਬਹੁਤ ਛੋਟੀ ਹੈ, ਉਸ ਨੂੰ ਮਾਂ ਦੀ ਜ਼ਰੂਰਤ ਹੈ ਤੇ ਤੂੰ ਮਾਂ ਦੀ ਤਰ੍ਹਾਂ ਦੇਖਭਾਲ ਨਹੀਂ ਕਰ ਸਕਦਾ, ਕਿਉਂਕਿ ਉਹ ਲੜਕੀ ਆ, ਉਹਦੇ ਲਈ ਮਾਂ ਦੀ ਜ਼ਰੂਰੀ ਹੈ। ਪਹਿਲਾਂ ਤਾਂ ਉਹ ਬੜਾ ਸਮਾਂ ਟਾਲਦਾ ਰਿਹਾ ਤੇ ਉਹ ਆਪਣੀ ਲੜਕੀ ਦੇ ਮਤਰੇਈ ਮਾਂ ਨਹੀਂ ਲਿਆਉਣਾ ਲਿਆਊਗਾ, ਪਰ ਜਦੋਂ ਉਹਨੂੰ ਆਪਣੀ ਬੇਟੀ ਨੂੰ ਪਾਲਣ ਪੋਸ਼ਣ ਵਿੱਚ ਮੁਸ਼ਕਲ ਮਹਿਸੂਸ ਹੋਣ ਲੱਗੀ ਤਾਂ ਉਹਨੇ ਦੂਜਾ ਵਿਆਹ ਕਰ ਲੈਣਾ ਹੀ ਜ਼ਰੂਰੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ ਤੇ ਕਿਸਾਨ ਦੀ ਜਿਹੜੀ ਪਤਨੀ ਆਈ, ਉਸ ਦਾ ਨਾਂ ਰੂਪਾ ਸੀ। ਉਸਦੀ ਉਮਰ ਤਾਂ ਆਸਾਨ ਕਿਸਾਨ ਨਾਲੋਂ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ, ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਨਾ, ਮਤਰੇਈ ਤਾਂ ਮਤਰੇਈ ਹੀ ਹੁੰਦੀ ਹੈ। ਹੁਣ ਉਸਦੇ ਆਪਣਾ ਬੱਚਾ ਆਉਣ ਵਾਲਾ ਹੋ ਗਿਆ। ਨੌ ਮਹੀਨਿਆਂ ਬਾਅਦ ਰੂਪਾ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਜੋ ਬਹੁਤ ਹੀ ਬਦਸੂਰਤ ਸੀ। ਉਸਦਾ ਨਾਮ ਮੱਸਿਆ ਰੱਖਿਆ ਗਿਆ, ਕਿਉਂਕਿ ਵੱਡੀ ਦਾ ਨਾਂ ਪੁੰਨਿਆ ਸੀ ਤਾਂ ਉਸਦਾ ਨਾਮ ਮੱਸਿਆ ਰੱਖ ਦਿੱਤਾ। ਰੂਪਾ ਨੇ ਵੇਖਿਆ, ਜਿਹੜੀ ਪੁੰਨਿਆ ਉਹ ਬਹੁਤ ਹੀ ਸੁੰਦਰ ਹੈ, ਉਹਦੇ ਸੰਸਕਾਰ ਵੀ ਬਹੁਤ ਵਧੀਆ ਹੈ। ਪਤਾ ਨਹੀਂ ਰੂਪਾ ਵਿੱਚ ਬਦਲਾਅ ਆਇਆ, ਉਹ ਕੰਡਿਆਂ ਨੂੰ ਬਹੁਤ ਹੀ ਉਹ ਬਹੁਤ ਹੀ ਨਫ਼ਰਤ ਕਰਨ ਲੱਗ ਪਈ। ਹੁਣ ਉਸਨੂੰ ਪੁੰਨਿਆ ਭੋਰਾ ਵੀ ਚੰਗੀ ਨਾ ਲੱਗਦੀ ਸੀ। ਛੋਟੀ ਜਿਹੀ ਪੁੰਨਿਆ ਨੂੰ ਹੌਲੀ-ਹੌਲੀ ਵੱਡੀ ਹੋਣ ਲੱਗੀ, ਕਿਉਂਕਿ ਜੋ ਪੁੰਨਿਆ ਦੀ ਮਾਂ ਸੀ ਉਹ ਬਹੁਤ ਹੀ ਪੂਜਾ ਪਾਠ ਕਰਦੀ ਸੀ। ਇਸ ਲਈ ਪੁੰਨਿਆ ਵਿੱਚ ਵੀ ਉਹੀ ਸਭ ਕੁਝ ਦਿਸਦਾ ਸੀ। ਉਹਦੇ ਸੰਸਕਾਰ ਬਹੁਤ ਵਧੀਆ ਸੀ। ਛੋਟੀ ਜਿਹੀ ਗੜਵੀ ਲੈ ਕੇ ਪਾਣੀ ਭਰ ਕੇ ਜਾਂਦੀ, ਸ਼ਿਵਲਿੰਗ ਤੇ ਚੜ੍ਹਾਉਂਦੀ ਤੇ ਪਰ ਜਿਹੜੀ ਮਤਰੇਈ ਮਾਂ ਸੀ ਉਸਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਨਹੀਂ ਸੀ ਲੱਗਦਾ। ਹੌਲੀ-ਹੌਲੀ ਦੋਵੇਂ ਕੁੜੀਆਂ ਵੱਡੀਆਂ ਹੋਣ ਲੱਗੀਆਂ। ਹੁਣ ਮਤਰੇਈ ਮਾਂ ਫਿਰ ਦੁਬਾਰਾ ਮਾਂ ਬਣਨ ਵਾਲੀ ਹੋ ਗਈ। ਇੱਕ ਪੁੱਤਰ ਨੂੰ ਜਨਮ ਦਿੱਤਾ। ਉਹਦੇ ਵਿੱਚ ਬਹੁਤ ਘਮੰਡ ਆ ਗਿਆ। ਹੁਣ ਤਾਂ ਪੁੰਨਿਆ ਨੂੰ ਦੇਖ ਕੇ ਬਿਲਕੁਲ ਖੁਸ਼ ਨਹੀਂ ਹੁੰਦੀ। ਉਹ ਆਪਣੇ ਬੱਚਿਆਂ ਵਿੱਚ ਖੁਸ਼ ਰਹਿੰਦੀ। ਜਦੋਂ ਕਿਸਾਨ ਆਪਣੀ ਬੇਟੀ ਪੁੰਨਿਆ ਨਾਲ ਪਿਆਰ ਕਰਦਾ ਤਾਂ ਦੂਜੀ ਪਤਨੀ ਰੂਪਾ ਕਿਸਾਨ ਨਾਲ ਬੜੀ ਲੜਾਈ ਕਰਦੀ। ਇਸ ਲਈ ਕਿਸਾਨ ਚੁੱਪ ਹੀ ਰਹਿੰਦਾ। ਰੂਪ ਕਹਿੰਦੀ ਉਹ ਸੱਚ ਮੰਨ ਲੈਂਦਾ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਦੋਵੇਂ ਲੜਕੀਆਂ ਜਵਾਨ ਹੋ ਗਈਆਂ। ਜੋ ਪੁੰਨਿਆ ਸੀ ਉਹ ਤਾਂ ਬਹੁਤ ਹੀ ਰੱਬ ਨੂੰ ਮੰਨਣ ਵਾਲੀ, ਪੂਜਾ ਪਾਠ ਭਗਤੀ ਕਰਨ ਵਾਲੀ, ਸੁੰਦਰ ਤੇ ਸੁਸ਼ੀਲ ਸੀ ਤੇ ਉਸਦੇ ਉਲਟ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ ਸੀ। ਸੁਭਾਅ ਦੀ ਵੀ ਬਹੁਤ ਹੀ ਸ਼ਰਾਰਤੀ ਤੇ ਭੈੜੀ ਸੀ। ਪਰ ਕਹਿੰਦੇ ਆ ਨਾ, ਮਾਂ ਲਈ ਕੀ ਸੁੰਦਰ ਤੇ ਕੀ ਬਹੁਤ ਬਦਸੂਰਤ, ਉਸਨੂੰ ਆਪਣੀ ਔਲਾਦ ਹੀ ਚੰਗੀ ਲੱਗਦੀ ਹੈ। ਜਿਹੜਾ ਲੜਕਾ ਸੀ ਉਹਦਾ ਨਾਮ ਮੋਹਨ ਸੀ। ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ। ਉਹ ਉਹਨੂੰ ਆਪਣੀ ਮਤਰੇਈ ਭੈਣ ਨਹੀਂ ਸਮਝਦਾ ਸੀ। ਪਰ ਮੱਸਿਆ ਤੇ ਉਹਦੀ ਮਾਂ ਪੁੰਨਿਆ ਨੂੰ ਬਹੁਤ ਹੀ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਲੜਕੀਆਂ ਵਿਆਹ ਦੇ ਯੋਗ ਹੋ ਗਈਆਂ ਸੀ। ਜੋ ਪੁੰਨਿਆ ਸੀ ਉਹ ਆਂਢੀਆਂ ਗੁਆਂਢੀਆਂ ਸਭ ਦੀ ਬਹੁਤ ਚਹੇਤੀ ਸੀ ਤੇ ਸਾਰਿਆਂ ਦੀ ਮਦਦ ਕਰਦੀ ਸੀ। ਕਿਸਾਨ ਨੇ ਕਿਹਾ, ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ। ਤਾਂ ਕਿਸਾਨ ਦੀ ਪਤਨੀ ਨੇ ਕਿਹਾ, ਲੜਕੀਆਂ ਦਾ ਵਿਆਹ ਤਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਪੁੱਤਰ ਦਾ ਵਿਆਹ ਕਰ ਲਈਏ, ਘਰ ਵਿੱਚ ਨੂੰਹ ਲੈ ਆਈਏ। ਕਿਉਂਕਿ ਲੜਕਾ ਵੀ ਜਵਾਨ ਸੀ। ਤਾਂ ਉਹਨਾਂ ਦੇ ਘਰ ਵਿੱਚ ਆਪਣਾ ਬੇਟੇ ਦੀ ਸ਼ਾਦੀ ਕੀਤੀ। ਜਿਹੜੀ ਨੂੰਹ ਆਈ ਉਹ ਪੁੰਨਿਆ ਨਾਲ ਬਹੁਤ ਹੀ ਖੁਸ਼ ਰਹਿੰਦੀ। ਪੁੰਨਿਆ ਵੀ ਆਪਣੀ ਭਾਬੀ ਦਾ ਪੂਰਾ ਖਿਆਲ ਰੱਖਦੀ, ਉਸਦੇ ਕੰਮ ਵਿੱਚ ਹੱਥ ਵਟਾਉਂਦੀ, ਹਰ ਤਰ੍ਹਾਂ ਦੀ ਮਦਦ ਕਰਦੀ। ਇਸ ਦੇ ਉਲਟ ਮੱਸਿਆ ਆਪਣੀ ਭਾਬੀ ਦੇ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਵਟਾਉਂਦੀ ਸੀ ਤੇ ਉਲਟਾ ਭਾਬੀ ਤੇ ਰੋਅਬ ਝਾੜਦੀ ਸੀ। ਭਾਬੀ ਦਾ ਪੁੰਨਿਆ ਵੱਲ ਜ਼ਿਆਦਾ ਲਗਾਵ ਪੁੰਨਿਆ ਵੱਲ ਜ਼ਿਆਦਾ ਹੋ ਗਿਆ ਸੀ ਤੇ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ ਸੀ। ਤਾਂ ਜੋ ਮਾਂ ਬੇਟੀ ਨੂੰ ਇਹ ਬਹੁਤ ਹੀ ਬੁਰਾ ਲੱਗਦਾ ਸੀ। ਇਹਦੇ ਇਹਦੇ ਕਰਕੇ ਪੁੰਨਿਆ ਨੂੰ ਹੋਰ ਵੀ ਤਾਅਨੇ ਸਹਿਣੇ ਪੈਂਦੇ ਸੀ। ਹੁਣ ਕਿਸਾਨ ਨੇ ਦੋਵਾਂ ਲੜਕੀਆਂ ਵਿਆਹ ਦੇ ਯੋਗ ਹੋਣ ਕਰਕੇ ਕੋਈ ਵਧੀਆ ਜਿਹਾ ਵਰ ਵੇਖ ਕੇ ਉਹਨਾਂ ਦਾ ਵਿਆਹ ਕਰ ਦਿੰਦਾ ਹਾਂ, ਇਸ ਬਾਰੇ ਸੋਚਣ ਲੱਗਾ। ਪਰ ਮਤਰੇਈ ਮਾਂ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਕਿ ਪੁੰਨਿਆ ਕਿਸੇ ਵਧੀਆ ਘਰ ਜਾਵੇ। ਉਹ ਕਿਸਾਨ ਨੂੰ ਕਹਿਣ ਲੱਗੀ, ਜੇ ਪੁੰਨਿਆ ਵਾਸਤੇ ਵਧੀਆ ਘਰ ਵੇਖਾਂਗੇ ਤਾਂ ਦਾਜ ਦੇ ਕਿੱਥੋਂ ਲਿਆਵਾਂਗੇ? ਸਾਡੇ ਦੋ ਲੜਕੀਆਂ, ਅਸੀਂ ਇਹਨਾਂ ਨੂੰ ਕਿਵੇਂ ਕਰਾਂਗੇ? ਇਸ ਤਰ੍ਹਾਂ ਕਰਕੇ ਪੁੰਨਿਆ ਵਾਸਤੇ ਕੋਈ ਸਧਾਰਨ ਜਿਹਾ ਘਰ ਵੇਖ ਲਓ। ਉਹ ਗਰੀਬ ਘਰ ਜਾ ਕੇ ਵੀ ਨਿਭਾ ਲਵੇਗੀ। ਸਾਨੂੰ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਵੇਗਾ। ਕਿਸਾਨ ਨੇ ਆਪਣੀ ਘਰਵਾਲੀ ਦੀ ਗੱਲ ਮੰਨ ਲਈ ਤੇ ਇੱਕ ਦੂਜੇ ਪਿੰਡ ਵਿੱਚ ਇੱਕ ਗਰੀਬ ਜਿਹਾ ਘਰ ਵੇਖ ਕੇ।
ਪੁੰਨਿਆ ਦਾ ਰਿਸ਼ਤਾ ਪੱਕਾ ਕਰ ਦਿੱਤਾ। ਜਦੋਂ ਰਿਸ਼ਤਾ ਪੱਕਾ ਕਰਕੇ ਕਿਸਾਨ ਘਰੇ ਆਇਆ ਤਾਂ ਉਹਨੇ ਆਪਣੀ ਪਤਨੀ ਨੂੰ ਦੱਸਿਆ ਕਿ ਇਸਨੇ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ। ਸੁਣ ਕੇ ਰੋਕਾ ਬਹੁਤ ਹੀ ਖੁਸ਼ ਹੋਈ ਤੇ ਬੋਲੀ, "ਮੇਰੀ ਇੱਕੋ ਗੱਲ ਹੋਰ ਹੈ, ਲਓ ਤੁਸੀਂ ਮੱਸਿਆ ਦਾ ਰਿਸ਼ਤਾ ਕਿਸੇ ਵਧੀਆ ਘਰ ਵਿੱਚ ਕਰ ਦਿਓ। ਇਹ ਸੁਭਾਅ ਦੀ ਬਹੁਤ ਤੇਜ਼ ਆ, ਅੜੀਅਲ ਆ। ਦੋਵੇਂ ਭੈਣਾਂ ਦਾ ਇੱਕ ਦਿਨ ਵਿਆਹ ਕਰ ਦੇਵਾਂਗੇ, ਬਹੁਤ ਸਾਰੇ ਖਰਚੇ ਘੱਟ ਹੋ ਜਾਣਗੇ। ਸਾਨੂੰ ਆਪਣੀਆਂ ਜੋ ਵੀ ਸਹੂਲਤਾਂ ਦੇ ਮੁਤਾਬਕ ਆਪਾਂ ਕਰ ਲਵਾਂਗੇ।" ਪਤਨੀ ਦੀ ਇਹ ਗੱਲ ਕਿਸਾਨ ਨੂੰ ਵਧੀਆ ਲੱਗੀ। ਉਸਨੇ ਪੁੰਨਿਆ ਦਾ ਰਿਸ਼ਤਾ ਕੀਤਾ ਸੀ, ਉਸੇ ਪਿੰਡ ਦੇ ਹੀ ਇੱਕ ਸੇਠ ਦੇ ਘਰ ਮੁੰਡੇ ਨਾਲ ਮੱਸਿਆ ਦਾ ਰਿਸ਼ਤਾ ਵੀ ਤੈਅ ਕਰ ਦਿੱਤਾ। ਹੁਣ ਪੁੰਨਿਆ ਦੀ ਮਤਰੇਈ ਮਾਂ ਬਹੁਤ ਖੁਸ਼ ਸੀ ਕਿ ਮੇਰੀ ਧੀ ਦਾ ਬੜੇ ਠਾਠ-ਬਾਠ ਨਾਲ ਰਹੂ ਕਿਤੇ। ਪੁੰਨਿਆ ਜੋ ਮਤਰੇਈ ਸੀ, ਉਹ ਦੁੱਖ ਭੋਗਣ। ਪਰ ਪੁੰਨਿਆ ਦੀ ਭਾਬੀ ਨੂੰ ਬੜਾ ਹੀ ਅਜੀਬ ਜਿਹਾ ਲੱਗਿਆ। ਉਸਨੇ ਉਹਨੇ ਕਿਹਾ, "ਤੁਸੀਂ ਇਹ ਸਭ ਸਹੀ ਨਹੀਂ ਕੀਤਾ।" ਪਰ ਸੱਸ ਅੱਗੇ ਵਿਚਾਰੀ ਦੀ ਚੱਲਦੀ ਨਹੀਂ ਸੀ, ਇਸ ਲਈ ਉਹ ਚੁੱਪ ਰਹੀ। ਉਹ ਕੁਝ ਨਹੀਂ ਕਰ ਸਕਦੀ ਸੀ। ਦੋਵਾਂ ਦੀ ਬਰਾਤ ਇੱਕ ਦਿਨ ਆਈ। ਮੱਸਿਆ ਦੇ ਲਈ ਕਿਸਾਨ ਤੇ ਉਸਦੀ ਪਤਨੀ ਨੇ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ ਤੇ ਵਿਚਾਰੀ ਪੁੰਨਿਆ ਨੂੰ ਬਿਨਾਂ ਦਾਜ ਦੇ ਕੁਝ ਵੀ ਨਾ ਦਿੱਤਿਆਂ ਵਿਦਾ ਕਰ ਦਿੱਤਾ। ਪੁੰਨਿਆ ਨੇ ਆਪਣੇ ਢੰਗ ਵਿਵਹਾਰ ਨਾਲ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਜ਼ਰੂਰ ਸੀ, ਉਹਨਾਂ ਨੇ ਦਿਲ ਤੋਂ ਪੁੰਨਿਆ ਨੂੰ ਅਪਣਾਇਆ ਹੋਇਆ ਸੀ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ, ਸੱਸ-ਸਹੁਰੇ ਦਾ ਪੂਰਾ ਧਿਆਨ ਕਰਦੀ ਤੇ ਆਪਣੇ ਘਰ ਵਾਲੇ ਦੀ ਵੀ ਪੂਰਾ ਖਿਆਲ ਰੱਖਦੀ। ਘਰ ਦਾ ਸਾਰਾ ਕੰਮ ਕਰਦੀ। ਉਹਦੇ ਘਰ ਵਿੱਚ ਸੁੱਖ ਸ਼ਾਂਤੀ ਤੇ ਦੋਵੇਂ ਸਮੇਂ ਪੂਜਾ ਪਾਠ ਕਰਦੀ। ਗਰੀਬ ਹੋਣ ਕਰਕੇ ਥੋੜ੍ਹੇ ਜਿਹੇ ਨਾਲ ਵੀ ਗੁਜ਼ਾਰਾ ਕਰ ਲੈਂਦੀ। ਉਧਰ ਮੱਸਿਆ ਜੋ ਸੇਠ ਦੇ ਘਰ ਵਿਆਹੀ ਸੀ, ਉਹਦੇ ਤਾਂ ਠਾਠ ਹੀ ਵੱਖਰੇ ਸੀ। ਉਹ ਘਰ ਵਿੱਚ ਨੌਕਰ-ਚਾਕਰ ਲੱਗੇ ਹੋਏ ਸੀ, ਪਰ ਫਿਰ ਵੀ ਉਹ ਪੁੰਨਿਆ ਤੋਂ ਜਲ ਮੱਚਦੀ ਸੀ। ਇੱਕ ਦਿਨ ਉਸਨੇ ਮੱਸਿਆ ਨੇ ਆਪਣੇ ਘਰ ਵਿੱਚ ਕੀਰਤਨ ਰੱਖਿਆ। ਸਾਰੇ ਪਿੰਡ ਵਿੱਚ ਸੱਦਾ ਦਿੱਤਾ, ਪਰ ਪੁੰਨਿਆ ਨੂੰ ਉਹਨੇ ਨਹੀਂ ਸੀ ਬੁਲਾਇਆ। ਪੁੰਨਿਆ ਦੀ ਗੁਆਂਢਣ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਕਿਹਾ, "ਪੁੰਨਿਆ ਭੈਣੇ, ਤੁਸੀਂ ਵੀ ਚੱਲੋ, ਤੁਹਾਡੀ ਭੈਣ ਦੇ ਘਰ ਕੀਰਤਨ ਹੈ ਤੇ ਮੇਰੀ ਭੈਣ ਨੇ ਮੈਨੂੰ ਸੱਦਿਆ ਨਹੀਂ।" ਪੁੰਨਿਆ ਨੇ ਕਿਹਾ ਗੁਆਂਢਣ ਨੇ ਕਿਹਾ, "ਭੈਣ, ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ। ਜਿੰਨੇ ਆਪਾਂ ਭਜਨ ਕੀਰਤਨ ਵਿੱਚ ਜਾਂਦੇ ਹਾਂ, ਓਨਾ ਹੀ ਜ਼ਿਆਦਾ ਪੁੰਨ ਮਿਲਦਾ ਹੈ।" ਅੱਗੋਂ ਪੁੰਨਿਆ ਹੋਈ ਧਾਰਮਿਕ ਵਿਚਾਰਾਂ ਵਾਲੀ। ਉਪਵੰਡ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਅਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਭੈਣ ਦੇ ਘਰ ਪਹੁੰਚੀ ਤਾਂ ਭੈਣ ਉਸ ਨੂੰ ਵੇਖ ਕੇ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ, "ਮੈਂ ਤਾਂ ਤੈਨੂੰ ਬੁਲਾਇਆ ਹੀ ਵੀ ਨਹੀਂ ਸੀ, ਫਿਰ ਵੀ ਤੂੰ ਆ ਗਈ।" ਪੁੰਨਿਆ ਨੇ ਕਿਹਾ, "ਮੈਂ ਤਾਂ ਪੂਜਾ ਪਾਠ ਕਰਕੇ ਤੇਰੇ ਘਰ ਆ ਗਈ।" ਮੱਸਿਆ ਨੇ ਕਿਹਾ, "ਜੇ ਤੂੰ ਆ ਹੀ ਗਈ ਏਂ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ, ਕਿਸੇ ਨੂੰ ਕੁਝ ਨਹੀਂ ਕਹਿਣਾ।" ਉਹ ਵਿਚਾਰੀ ਚੁੱਪ-ਚਾਪ ਇੱਕ ਪਾਸੇ ਬੈਠ ਗਈ। ਪੁੰਨਿਆ ਧਾਰਮਿਕ ਵਿਚਾਰਾਂ ਵਾਲੀ ਸੀ। ਜਦੋਂ ਭਜਨ ਬੰਦਗੀ ਹੋਈ ਤਾਂ ਉਹ ਮਗਨ ਹੋ ਗਈ। ਜਦੋਂ ਕੀਰਤਨ ਖ਼ਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ ਤਾਂ ਉਸਦਾ ਬੜਾ ਹੀ ਅਪਮਾਨ ਕੀਤਾ। ਕਹਿਣ ਲੱਗੇ, "ਕਿੰਨੇ ਢੀਠ ਲੋਕ ਆ, ਬਿਨਾਂ ਸੱਦੇ ਹੀ ਆ ਜਾਂਦੇ ਆ।" ਅਪਮਾਨ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ।
ਪਰ ਅੱਜ ਉਸ ਨੂੰ ਆਪਣੀ ਭੈਣ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਵਾਂਗ ਚੁੱਭ ਰਹੀਆਂ ਸਨ। ਉਹ ਘਰੇ ਆ ਕੇ ਰੋਈ ਤੇ ਘਰ ਵਾਲਿਆਂ ਨੂੰ ਰੋਟੀ ਖਵਾਈ ਤੇ ਵਿਚਾਰੀ ਮਨ ਹੀ ਮਨ ਵਿੱਚ ਵਿਚਾਰੀ ਮਨ ਰੋਈ, ਬਹੁਤ ਦੁਖੀ ਹੋਈ। ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਅੱਜ ਮੇਰਾ ਮਨ ਬਹੁਤ ਹੀ ਉਦਾਸ ਹੈ, ਮੈਂ ਪੇਕੇ ਜਾਣਾ ਚਾਹੁੰਦੀ ਹਾਂ, ਤੁਸੀਂ ਬੱਚਿਆਂ ਨੂੰ ਵੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਊਂਗੀ। ਅੱਖਾਂ ਨੂੰ ਉਸ ਨੂੰ ਆਪਣੇ ਸੱਸ ਸਹੁਰੇ ਨੂੰ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਤੁਰ ਪਈ। ਜਿਹੜੀ ਪੁੰਨਿਆ ਦੀ ਭਾਬੀ ਸੀ, ਉਹ ਬਹੁਤ ਹੀ ਉਸ ਦੀ ਮਦਦ ਕਰਦੀ ਸੀ ਤੇ ਪੁੰਨਿਆ ਜਦੋਂ ਵੀ ਦੁਖੀ ਹੁੰਦੀ ਆਪਣੀ ਭਾਬੀ ਕੋਲ ਜਾਂਦੀ ਤੇ ਉਸ ਦੀ ਭਾਬੀ ਉਸ ਦਾ ਪੂਰਾ ਸਹਿਯੋਗ ਦਿੰਦੀ ਸੀ। ਹੁਣ ਪੁੰਨਿਆ ਵਿਚਾਰੀ ਪੈ ਦੇ ਲਈ ਆਪਣੇ ਪੇਕੇ ਘਰ ਨੂੰ ਤੁਰ ਪਈ। ਤੁਰਦੀ ਤੁਰਦੀ ਜੰਗਲ ਦੇ ਰਸਤੇ ਵਿੱਚ ਜਾਂਦੀ ਪਈ ਸੀ। ਫਿਰ ਉਸਨੇ ਵੇਖਿਆ ਇੱਕ ਔਰਤ ਬੈਠੀ ਹੋਈ ਸੀ। ਉਹ ਬਹੁਤ ਹੀ ਬੁੱਢੀ ਸੀ, ਉਹਦੇ ਚਿੱਟੇ ਵਾਲ ਸੀ। ਉਹ ਬੁੱਢੀ ਔਰਤ ਨੂੰ ਕਹਿਣ ਲੱਗੀ, ਧੀਏ, ਮੈਂ ਬਹੁਤ ਲਾਚਾਰ ਆਂ, ਮੇਰੇ ਵਾਲ ਖੁੱਲ੍ਹ ਗਏ ਆ, ਇਹਨਾਂ ਨੂੰ ਬੰਨ੍ਹ ਦੇ, ਮੈਨੂੰ ਇਹਨਾਂ ਨਾਲ ਬਹੁਤ ਗਰਮੀ ਲੱਗਦੀ ਹੈ। ਉਹ ਧਾਰਮਿਕ ਵਿਚਾਰਾਂ ਵਾਲੀ ਸੀ। ਉਹਨੇ ਕਿਹਾ ਪੁੰਨਿਆ ਨੂੰ ਉਸ ਮਾਤਾ 'ਤੇ ਦਇਆ ਆ ਗਈ ਤੇ ਉਹਨੇ ਬੁੱਢੀ ਮਾਈ ਦੇ ਵਾਲਾਂ 'ਤੇ ਤੇਲ ਲਗਾ ਕੇ ਚੰਗੀ ਤਰ੍ਹਾਂ ਸਿਰ ਵਾਹ ਦਿੱਤਾ। ਮਾਂ ਕਹਿਣ ਲੱਗੀ, ਮੇਰਾ ਜਿਹੜਾ ਤੁਲਸੀ ਦਾ ਚਬੂਤਰਾ ਹੈ, ਉਹ ਵੀ ਬੜੀ ਗੰਦਗੀ ਆ, ਉਸ ਨੂੰ ਵੀ ਸਾਫ਼ ਕਰ ਦੇ। ਤਾਂ ਉਸ ਨੇ ਉਸ ਨੂੰ ਵੀ ਸਾਫ਼ ਕਰ ਦਿੱਤਾ। ਫਿਰ ਉਸਨੇ ਕਿਹਾ, ਹੁਣ ਮੈਨੂੰ ਮਾਂ ਆਗਿਆ ਦੇਵੋ, ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ। ਬੁੱਢੀ ਮਾਈ ਤੋਂ ਆਸ਼ੀਰਵਾਦ ਲੈ ਕੇ ਉਹ ਖੁਸ਼ੀ-ਖੁਸ਼ੀ ਅੱਗੇ ਚਲੀ ਗਈ। ਅੱਗੇ ਗਈ ਤਾਂ ਉਹਨੇ ਵੇਖਿਆ ਇੱਕ ਬੁੱਢਾ ਬਾਬਾ ਲੰਬੇ-ਲੰਬੇ ਵਾਲਾਂ, ਬੜੇ ਹੀ ਬੇਢੰਗ ਜਿਹੇ ਰੂਪ ਕਰਕੇ ਬੈਠਾ ਹੋਇਆ ਸੀ। ਉਹ ਪੁੰਨਿਆ ਨੂੰ ਵੇਖ ਕੇ ਕਹਿਣ ਲੱਗਾ, ਧੀਏ, ਤੂੰ ਮੈਨੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਏਂ, ਕਿਉਂਕਿ ਰੱਬ ਪਰਖਦਾ ਸੀ ਉਸ ਨੂੰ। ਉਹ ਬਾਬਾ ਬੋਲਿਆ, ਬੇਟੀ, ਮੈਂ ਬਹੁਤ ਹੀ ਪਿਆਸਾ, ਮੈਨੂੰ ਪਾਣੀ ਪਿਆ ਦੇ, ਮੈਨੂੰ ਪਾਣੀ ਚਾਹੀਦਾ ਹੈ। ਹੌਲੀ ਬਾਬਾ, ਲਿਆਉਣੀ ਆਂ, ਮੈਂ ਹੁਣੇ ਪਾਣੀ ਲਿਆਈ। ਉਸ ਬਾਬੇ ਨੇ ਪਾਣੀ ਪੀਤਾ ਤੇ ਕਿਹਾ, ਮੇਰੇ ਪੈਰਾਂ 'ਤੇ ਕਿੰਨੇ ਜ਼ਖਮ ਹੋ ਗਏ ਨੇ, ਮੱਖੀਆਂ ਫਿਰਦੀਆਂ ਨੇ, ਮੈਂ ਬਹੁਤ ਬੁੱਢਾ, ਇਹਨਾਂ ਜ਼ਖਮਾਂ ਦੇ ਕੋਲ ਕੋਈ ਕੱਪੜਾ ਨਾਲ ਸਾਫ਼ ਕਰ ਦੇ, ਮੇਰੇ ਜ਼ਖਮਾਂ ਨੂੰ ਧੋ ਦੇ। ਉਸਨੇ ਪਾਣੀ ਨਾਲ ਬਾਬੇ ਦੇ ਜ਼ਖਮਾਂ ਸਾਫ਼ ਕੀਤੇ ਅਤੇ ਆਪਣੇ ਹੀ ਕੱਪੜਾ ਪਾੜ ਕੇ ਪੱਟੀ ਬੰਨ੍ਹ ਦਿੱਤੀ ਤੇ ਖੁਸ਼ੀ ਨਾਲ ਆਸ਼ੀਰਵਾਦ ਲੈ ਕੇ ਅੱਗੇ ਗਈ ਚਲੀ। ਅੱਗੇ ਇੱਕ ਮੰਦਰ, ਉੱਥੇ ਇੱਕ ਬੁੱਢੀ ਔਰਤ ਬੈਠੀ ਤੇ ਕਹਿਣ ਲੱਗੀ, ਬੇਟਾ, ਮੈਂ ਬੜੀ ਬੁੱਢੀ ਆਂ, ਮੰਦਰ ਦੀ ਮੇਰੇ ਤੋਂ ਸਫਾਈ ਨਹੀਂ ਹੁੰਦੀ, ਜੇ ਤੂੰ ਜਾਵੇਂ ਤਾਂ ਇਹਨਾਂ ਨੂੰ ਸਾਫ਼ ਕਰ ਦੇ। ਤਾਂ ਪੁੰਨਿਆ ਨੇ ਉਸ ਬੁੱਢੀ ਮਾਂ ਦੇ ਕਿਹਾ ਤੇ ਮੰਦਰ ਦੀ ਸਾਫ਼ ਸਫਾਈ ਕਰ ਦਿੱਤੀ ਤੇ ਉਸ ਮਾਂ ਦੇ ਪੈਰ ਹੱਥ ਘੁੱਟ ਦਿੱਤੇ ਤੇ ਅੱਗੇ ਚਲੀ ਗਈ। ਉਹਦੇ ਪੇਕੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ। ਗੰਗਾ ਨਦੀ ਦੇ ਬਾਹਰ ਇੱਕ ਮਾਈ ਹੋਰ ਮਿਲ ਗਈ। ਮਾਈ ਨੇ ਕਿਹਾ, ਧੀਏ, ਮੇਰੇ ਸਿਰ ਵਿੱਚ ਬਹੁਤ ਹੀ ਜੂਆਂ ਪਈਆਂ ਨੇ, ਮੇਰੇ ਤੋਂ ਸਾਫ਼ ਸਫਾਈ ਨਹੀਂ ਹੁੰਦੀ। ਤਾਂ ਪੁੰਨਿਆ ਨੇ ਉਸ ਦਾ ਸਾਫ਼ ਸਫਾਈ ਕਰਕੇ ਤੇ ਗੰਗਾ ਦੀ ਘਾਟ ਦੀ ਆਸ-ਪਾਸ ਵੀ ਜੋ ਗੰਦਗੀ ਸੀ ਸਾਫ਼ ਕਰ ਦਿੱਤੀ। ਤਾਂ ਉਹਨੇ ਮਾਈ ਨੇ ਪੁੱਛਿਆ, ਬੇਟਾ, ਤੂੰ ਕਿੱਥੇ ਜਾ ਰਹੀ ਹੈਂ? ਤਾਂ ਉਸਨੇ ਸਾਰੀ ਗੱਲ ਦੱਸੀ ਕਿ ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹਾਂ। ਉਸਨੇ ਉਹਨੂੰ ਬੇੜੀ ਦਿੱਤੀ ਤੇ ਕਿਹਾ, ਬੇੜੀ 'ਤੇ ਚਲੀ ਜਾ ਆਪਦੀ ਭਾਬੀ ਕੋਲ। ਆ ਕੇ ਉਹਨੇ ਅੱਜ ਭਾਬੀ ਨੂੰ ਕੋਈ ਵੀ ਮੱਸਿਆ ਦੀ ਗੱਲ ਨਾ ਦੱਸੀ। ਜੋ ਉਹਦੇ ਘਰ ਉਸਦੀ ਬੇਅਦਬੀ ਹੋਈ ਸੀ, ਉਹਨੂੰ ਉਹ ਸਭ ਕਿਸੇ ਨੂੰ ਨਾ ਦੱਸੀ। ਭਾਬੀ ਨੂੰ ਮਿਲੀ, ਭਤੀਜੇ ਭਤੀਜੀਆਂ ਨੂੰ ਮਿਲੀ ਤੇ ਆਪਣੇ ਬਾਪ ਦੇ ਆਪਣੀ ਮਤਰੇਈ ਮਾਂ ਨੂੰ ਮਿਲੀ। ਮਤਰੇਈ ਮਾਂ ਨੂੰ ਵੇਖ ਕੇ ਗੁੱਸਾ ਚੜ੍ਹ ਗਿਆ ਤੇ ਤਾਅਨੇ ਸੁਣਾਉਣ ਲੱਗੀ, ਪਤੀ ਦੇ ਘਰ ਵੀ ਨਹੀਂ ਨਿਭਦੀ ਤੇ ਜਦੋਂ ਵੇਖੋ ਮੂੰਹ ਚੱਕ ਕੇ ਤੁਰ ਆਉਂਦੀ ਏ। ਤਾਂ ਭਾਬੀ ਬੋਲੀ, ਕੋਈ ਗੱਲ ਨਹੀਂ, ਮਾਂ ਮਾਂ ਬੇਟੀਆਂ ਤਾਂ ਆਪਣੇ ਪੇਕੇ ਘਰ ਹੀ ਆਉਂਦੀਆਂ ਨੇ, ਆਪਣਿਆਂ ਕੋਲ ਹੀ ਆਊਗੀ। ਭਾਬੀ ਦੇ ਨਾਲ ਰਲ ਕੇ ਸਾਰਾ ਕੰਮ ਕੀਤਾ ਤੇ ਭਾਬੀ ਤੇ ਖੁਸ਼ੀ-ਖੁਸ਼ੀ ਦਾ ਹਾਲ ਚਾਲ ਪੁੱਛਿਆ ਤੇ ਦੋਨੇ ਖੁਸ਼ ਹੋ ਗਈਆਂ। ਅਗਲੇ ਦਿਨ ਉਹ ਬੋਲੀ, ਮੈਂ ਰਾਤ ਰਹਿ ਲਈ ਆ ਭਾਬੀ, ਹੁਣ ਮੈਨੂੰ ਆਗਿਆ ਦੇ ਦਿਓ, ਮੈਂ ਆਪਣੇ ਸਹੁਰੇ 'ਤੇ ਜਾਣੀ ਆਂ। ਤਾਂ ਉਸ ਨੂੰ ਉਹਨੇ ਕਿਹਾ, ਮੈਨੂੰ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗਿਆ, ਕੋਈ ਗੱਲ ਵੀ ਨਾ ਦੱਸੀ। ਜਾਣ ਲੱਗਿਆਂ ਉਹਨੇ ਭਾਬੀ ਨੇ ਕਿਹਾ, ਖਾਲੀ ਹੱਥ ਘਰੋਂ ਨਹੀਂ ਜਾਈਦਾ। ਉਹਨੇ ਇੱਕ ਸਾੜੀ ਦਿੱਤੀ। ਫਿਰ ਉਹ ਆਪਣੇ ਘਰ ਨੂੰ ਚੱਲ ਪਈ ਤੇ ਜਾਂਦਿਆਂ ਉਸ ਨੂੰ ਉਹ ਗੰਗਾ 'ਤੇ ਪਹੁੰਚੀ ਤਾਂ ਗੰਗਾ ਮਾਈ ਨੇ ਕਿਹਾ, ਧੀਏ, ਤੂੰ ਉਹ ਜੋ ਕੱਲ੍ਹ ਮੇਰੀ ਸੇਵਾ ਕਰਕੇ ਗਈ ਸੀ, ਇਹਦੇ ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਇਹ ਲੈ ਜਾ। ਉਹਨੇ ਝੋਲੀ ਅੱਡੀ ਤੇ ਰੇਤ ਪਵਾ ਲਈ ਤੇ ਅਸ਼ੀਰਵਾਦ ਸਮਝ ਕੇ ਲੈ ਗਈ। ਫਿਰ ਅੱਗੇ ਗਈ ਤਾਂ ਪਾਰਵਤੀ ਮਾਈ ਮੰਦਰ ਵਿੱਚ ਮਿਲੀ ਤੇ ਉਹ ਪਾਰਵਤੀ ਮਾਈ ਨੇ ਉਸ ਨੂੰ ਕਿਹਾ, ਧੀਏ, ਕੱਲ੍ਹ ਵਾਲੀ ਏਂ ਜੋ ਉਸਨੇ ਮੇਰੀ ਸੇਵਾ ਕਰਕੇ ਗਈ ਸੀ? ਤਾਂ ਉਹਨੇ ਕਿਹਾ ਕਿ ਮੇਰੇ ਕੋਲ ਤਾਂ ਇਹ ਅੰਗਾਰੇ ਆ, ਤੂੰ ਇਹ ਲੈ ਲਾ। ਉਸਨੇ ਉਹ ਵੀ ਝੋਲੀ ਵਿੱਚ ਪਵਾ ਲਏ, ਅੱਗੇ ਚਲੀ ਗਈ। ਫਿਰ ਉਸਨੇ ਉਹ ਬਾਬਾ ਮਿਲਿਆ, ਭਗਵਾਨ ਸੀ ਜੋ ਉਹਦੀ ਸੇਵਾ ਕੀਤੀ। ਉਹਨੇ ਮਿਲਿਆ, ਉਹ ਧੀਏ, ਤੂੰ ਕੱਲ੍ਹ ਵਾਲੀ ਏਂ? ਤਾਂ ਉਹਨੇ ਕਿਹਾ, ਹਾਂਜੀ। ਉਸੇ ਨੇ ਕਿਹਾ, ਹੁਣ ਠੀਕ ਹੋਰ ਨੇ ਕਿਹਾ, ਮੈਂ ਬਿਲਕੁਲ ਠੀਕ ਹਾਂ। ਮੇਰੇ ਕੋਲ ਥੋੜ੍ਹੀ ਜਿਹੀ ਸਵਾਹ ਆ, ਇਹ ਤੂੰ ਲੈ ਜਾ। ਪੁੰਨਿਆ ਨੇ ਝੋਲੀ ਅੱਡੀ ਤੇ ਸਵਾਹ ਲੈ ਕੇ ਅੱਗੇ ਤੁਰ ਗਏ। ਫਿਰ ਤੁਲਸੀ ਮਾਤਾ ਮਿਲੀ, ਧੀਏ, ਤੂੰ ਕੱਲ੍ਹ ਵਾਲੀ ਏਂ? ਉਹਨੇ ਕਿਹਾ, ਮਾਂ, ਮੈਂ ਕੱਲ੍ਹ ਵਾਲੀ ਆਂ, ਤੂੰ ਮੇਰੀ ਇੰਨੀ ਸੇਵਾ ਕੀਤੀ, ਮੇਰੇ ਕੋਲ ਹੋਰ ਤਾਂ ਕੁਝ ਨਹੀਂ ਹੈ। ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ ਤੇ ਉਹ ਝੋਲੀ ਅੱਡ ਕੇ ਪਵਾ ਕੇ ਘਰੇ ਚਲੀ ਗਈ। ਉਹਨਾਂ ਨੇ ਸਾਰੀ ਪੋਟਲੀ ਬਣਾਈ ਤੇ ਘਰ ਦੇ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋ ਗਈ। ਆਪਣੇ ਘਰ ਦੇ ਕੰਮਾਂ ਵਿੱਚ ਲੱਗੀ ਗਈ ਤੇ ਬੱਚਿਆਂ ਲਈ ਰੋਟੀ ਪਾਣੀ ਬਣਾਇਆ, ਸਾਫ਼ ਸਫਾਈ ਕੀਤੀ, ਸਾਫ਼ ਸਹੁਰੇ ਸੱਸ ਸਹੁਰੇ ਨੂੰ ਖਵਾਇਆ ਤੇ ਆਪਣੇ ਘਰ ਵਾਲੇ ਨੂੰ ਖਵਾਇਆ ਤੇ ਖੁਦ ਰੋਟੀ ਖਾਧੀ ਤੇ ਸੌਂ ਗਏ। ਜਦੋਂ ਸਵੇਰੇ ਉੱਠੀ ਤੇ ਪੁੰਨਿਆ ਕੀ ਵੇਖਦੀ ਹੈ ਕਿ ਝਾੜੂ ਲਾਉਣ ਲੱਗੇ ਤਾਂ ਹੁੰਦੇ ਕੋਨੇ ਜਿੱਥੇ ਪੋਟਲੀ ਰੱਖੀ ਸੀ, ਹੀਰੇ ਮੋਤੀ ਨਾਲ ਚਮਕਦਾ ਪਿਆ ਸੀ। ਉਹਦੇ ਪਤੀ ਬੋਲਿਆ, "ਪੁੰਨਿਆ, ਇਹ ਸਭ ਕੀ ਹੈ? ਤੂੰ ਕੱਲ੍ਹ ਕੀ ਲੈ ਕੇ ਆ ਗਈ ਏਂ? ਇਹ ਕੀ ਚਮਤਕਾਰ ਹੋ ਗਿਆ? ਕਿਤੇ ਚੋਰੀ ਕਰਕੇ ਲਿਆਈ ਏਂ?" ਤਾਂ ਪੁੰਨਿਆ ਕਹਿਣ ਲੱਗੀ, "ਮੈਂ ਕਿਤੇ ਚੋਰੀ ਨਹੀਂ ਕੀਤੀ, ਇਹ ਸਭ ਕੁਝ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ ਏ।" ਉਹਦੀ ਭੈਣ ਨੇ ਜੋ ਵੀ ਉਹਦੇ ਨਾਲ ਬਦਸਲੂਕੀ ਕੀਤੀ ਸੀ, ਉਸ ਦੇ ਬਾਰੇ ਵੀ ਉਸ ਨੇ ਪਤੀ ਨੂੰ ਨਹੀਂ ਦੱਸਿਆ ਸੀ। ਫਿਰ ਉਸ ਨੇ ਸਾਰੀ ਕਹਾਣੀ, ਜਿਵੇਂ ਉਹ ਪੇਕਿਆਂ 'ਤੇ ਗਈ, ਰਸਤੇ ਵਿੱਚ ਉਸਨੂੰ ਕੌਣ ਮਿਲਿਆ, ਸਾਰੀ ਦੱਸੀ। ਪਤਨੀ ਪਤੀ ਨੇ ਵੀ ਪਤਨੀ ਨੂੰ ਹੱਥ ਜੋੜ ਕੇ ਲੈ ਕੇ, ਸੱਚਮੁੱਚ ਰੱਬ ਦੇ ਦਰਸ਼ਨ ਕਰਕੇ ਆਈ ਏਂ, ਤੂੰ ਸੱਚੀ ਔਰਤ ਏਂ, ਦੁੱਖ ਸੁੱਖ ਸਭ ਦਾ ਜਾਣਦੀ ਏਂ, ਤੇਰੇ 'ਤੇ ਮਹਾਰਾਜ ਮਿਹਰਬਾਨ ਹੋਇਆ ਏ ਤੇ ਤੇਰੇ ਸਾਰੇ ਦੁੱਖ ਕੱਟ ਦਿੱਤੇ ਆ, ਤੇਰੇ ਦੁੱਖਾਂ ਦਾ ਅੰਤ ਕਰ ਦਿੱਤਾ ਹੈ। ਹੁਣ ਪੁੰਨਿਆ ਦੇ ਦਿਨ ਬਦਲ ਗਏ ਸੀ। ਜਿਸ ਦਿਨ ਰੱਬ ਬਦਲੇ, ਕੌਣ ਉਸ ਨੂੰ ਟਾਲਣ ਵਾਲਾ ਸੀ? ਕੌਣ ਹੁੰਦਾ ਜਿਸ ਦੇ ਦਿਨ ਰੱਬ ਬਦਲੇ, ਉਹਨੂੰ ਕੋਈ ਰੋਕ ਨਹੀਂ ਸਕਦਾ। ਪੁੰਨਿਆ ਦੇ ਘਰ ਕਿਸੇ ਚੀਜ਼ ਦੀ ਕਮੀ ਨਾ ਰਹੀ। ਹੁਣ ਟੁੱਟੀ ਜਿਹੀ ਝੌਂਪੜੀ ਵਧੀਆ ਘਰ ਬਣ ਗਿਆ। ਪਿੰਡ ਵਿੱਚ ਇਹ ਗੱਲ ਫੈਲ ਗਈ ਅੱਗ ਵਾਂਗੂੰ। ਤਾਂ ਪੁੰਨਿਆ ਦੀ ਇਹ ਗੱਲ ਉਸਦੀ ਭੈਣ ਮੱਸਿਆ ਤੱਕ ਪਹੁੰਚੇ। ਮੱਸਿਆ ਸੁਣ ਕੇ ਬੜਾ ਹੀ ਦੁਖੀ ਹੋਈ। ਉਸ ਨੇ ਭੱਜੀ-ਭੱਜੀ ਪੁੰਨਿਆ ਦੇ ਘਰ ਆਈ ਤੇ ਬੋਲੀ, "ਤੂੰ ਸੱਚ ਦੱਸ, ਇੰਨੀ ਅਮੀਰ ਕਿਵੇਂ ਹੋਈ ਗਈ? ਮੈਂ ਤਾਂ ਤੈਨੂੰ ਗਰੀਬ ਰਹਿਣਾ ਹੀ ਵੇਖਣਾ ਚਾਹੁੰਦੀ ਸੀ। ਤੂੰ ਅਮੀਰ ਨਹੀਂ ਹੋ ਸਕਦੀ।" ਉਹ ਘਮੰਡ ਨਾਲ ਗੱਲਾਂ ਕਰਦੀ ਪਈ ਸੀ ਤੇ ਪੁੰਨਿਆ ਕਿਹਾ, "ਭੈਣ, ਤੂੰ ਕੌਣ ਮੈਨੂੰ ਅਮੀਰ ਗਰੀਬ ਕਰਨ ਵਾਲੀ? ਰੱਬ ਜਿਹਨੂੰ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਰੱਬ ਨੇ ਮੇਰੀ ਕਿਸਮਤ ਸੁਧਾਰ ਦਿੱਤੀ ਹੈ।" ਤਪੱਸਿਆ ਕਹਿ ਤਾਂ ਮੱਸਿਆ ਕਹਿਣ ਲੱਗੀ, "ਸੱਚ-ਸੱਚ ਦੱਸ, ਨਹੀਂ ਤਾਂ ਮੈਂ ਰਾਜੇ ਕੋਲ ਤੇਰੀ ਸ਼ਿਕਾਇਤ ਕਰਾਂਗੀ।" ਪੁੰਨਿਆ ਨੇ ਸਾਰੀ ਗੱਲ ਦੱਸ ਦਿੱਤੀ, ਕਿਵੇਂ ਉਹ ਪੇਕਿਆਂ 'ਤੇ ਗਈ ਤੇ ਰਸਤੇ ਵਿੱਚ ਕੌਣ-ਕੌਣ ਮਿਲਿਆ ਤੇ ਉਹਦੇ ਘਰ ਤੁਹਾਨੂੰ ਲੋਕਾਂ ਦੇ ਭੰਡਾਰ ਲੱਗ ਗਏ। ਮੱਸਿਆ ਬੋਲੀ, "ਮੈਂ ਵੀ ਪੇਕਿਆਂ 'ਤੇ ਜਾਊਂਗੀ, ਤੂੰ ਮੇਰਾ ਅਪਮਾਨ ਕਰ।" ਪੁੰਨਿਆ ਨੇ ਕਿਹਾ, "ਮੈਂ ਕਦੀ ਕਿਸੇ ਦਾ ਅਪਮਾਨ ਨਹੀਂ ਕੀਤਾ, ਮੈਂ ਤੇਰਾ ਨਹੀਂ ਕਰਾਂਗੀ।" ਉਹ ਆਪਣੇ ਘਰੇ ਹੀ ਗਈ ਤੇ ਪਤੀ ਨੂੰ ਆਂਹਦੀ, "ਮੇਰਾ ਅਪਮਾਨ ਕਰ।" ਤੇ ਪਤੀ ਨੇ ਕਿਹਾ, "ਕਿਉਂ?" ਉਸਨੇ ਕਿਹਾ, "ਕਰ।" ਉਸਨੇ ਦੋ ਤਿੰਨ ਥੱਪੜ ਲਾ ਦਿੱਤੇ। ਫਿਰ ਉਹ ਆਪਣੇ ਪੇਕਿਆਂ ਨੂੰ ਤੁਰ ਪਈ। ਤੁਰਦੀ-ਤੁਰਦੀ ਉਸਨੂੰ ਤੁਲਸੀ ਮਾਂ ਮਿਲੀ। ਔਰਤ ਨੇ ਕਿਹਾ, "ਮੇਰੇ ਵਾਲ ਉਲਝੇ ਪਏ ਹਨ, ਤੁਲਸੀ ਦਾ ਬੂਟਾ ਸੁੱਕਾ ਏ, ਸਾਫ਼-ਸਫ਼ਾਈ ਕਰ ਦੇ।" ਮੱਸਿਆ ਘਮੰਡੀ ਸੀ, ਉਹ ਕਿੱਥੋਂ ਕੰਮ ਕਰਨ। ਉਹਨੇ ਕਿਹਾ, "ਮੇਰੇ ਕੋਲ ਫਾਲਤੂ ਕੰਮਾਂ ਲਈ ਟਾਈਮ ਨਹੀਂ ਏ।" ਤੇ ਉਹ ਕਹਿ ਕੇ ਅੱਗੇ ਤੁਰ ਪਏ। ਫਿਰ ਬੁੱਢੇ ਰੂਪ ਸ਼ਿਵ ਭਗਵਾਨ ਹੁੰਦੇ ਕਿਹਾ, "ਧੀਏ, ਮੇਰੇ ਜ਼ਖ਼ਮਾਂ 'ਤੇ ਬੜੀ ਮੱਖੀਆਂ ਬਹਿੰਦੀਆਂ ਨੇ, ਤੂੰ ਸਾਫ਼ ਕਰ ਦੇ।" ਉਹ ਨੱਕ ਮੂੰਹ ਚਾੜ੍ਹ ਕੇ ਅੱਗੇ ਤੁਰ ਗਈ। ਅੱਗੇ ਪਾਰਬਤੀ ਮਾਈ ਮਿਲੀ, ਬੋਲੀ, "ਧੀਏ, ਮੇਰੇ ਜੂੰਆਂ ਪਈਆਂ ਨੇ, ਮੇਰੇ ਮੰਦਰ ਸਫ਼ਾਈ ਕਰ ਦੇ।" ਤੇ ਕਹਿੰਦੀ, "ਮੇਰੇ ਕੋਲ ਫਾਲਤੂ ਕੰਮਾਂ ਲਈ ਟਾਈਮ ਨਹੀਂ।" ਇਹ ਕਹਿ ਕੇ ਅੱਗੇ ਤੁਰ ਪਈ। ਫਿਰ ਇਸਨੂੰ ਗੰਗਾ ਮਾਈ ਮਿਲੀ ਤੇ ਗੰਗਾ ਮਾਤਾ ਕਹਿਣ ਲੱਗੀ, "ਮੇਰੀ ਘਾਟ ਦੀ ਸਫ਼ਾਈ ਕਰ ਦੇ, ਮੇਰੇ ਸਿਰ ਵੇਖ ਦੇ।" ਉਹਨੇ ਕਿਹਾ, "ਬੁੱਢੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਕਿਸੇ ਚੰਗੇ ਕੰਮ ਲਈ ਜਾ ਰਹੀ ਹਾਂ, ਮੈਨੂੰ ਰੋਕੋ ਟੋਕੋ।" ਉਹ ਗੰਗਾ ਪਾਰ ਕਰਦੇ ਆਪਦੇ ਪੇਕਿਆਂ 'ਤੇ ਚਲੀ ਗਈ। ਨਾ ਭਾਬੀ ਨਾ ਮਿਲੀ ਸਿੱਧੀ ਮਾਂ ਕੋਲ ਬਹਿ ਕੇ ਚੁਗਲੀਆਂ ਕਰਨ ਲੱਗ ਪਈ ਪੁੰਨਿਆ ਦੀਆਂ। ਭਾਬੀ ਨੇ ਉਹਨੂੰ ਬਹੁਤ ਕੁਝ ਦਿੱਤਾ ਹੈ, ਉਹ ਤਾਂ ਕੁਝ ਹੀ ਦਿਨਾਂ ਵਿੱਚ ਜ਼ਿੰਦਗੀ ਬਦਲ ਗਈ ਹੈ, ਬਹੁਤ ਧਨ ਦੌਲਤ ਵਾਲੀ ਬਣ ਗਈ ਹੈ। ਉਹਨੇ ਮਾਂ ਦੀ ਤੇ ਪਾਪੀ ਦੀ ਭਾਬੀ ਦੀ ਲੜਾਈ ਕਰਾ ਦਿੱਤੀ। ਪਰ ਉਸ ਨੇ ਕਿਹਾ, ਮੈਂ ਤਾਂ ਉਸ ਨੂੰ ਸਾੜੀ ਤੋਂ ਬਿਨਾਂ ਕੁਝ ਨਹੀਂ ਦਿੱਤਾ, ਉਹ ਤਾਂ ਉਹਦੀ ਕਿਸਮਤ 'ਤੇ ਆ, ਉਹਦੇ ਚੰਗੇ ਕਰਮਾਂ, ਇਸ ਲਈ ਰੱਬ ਨੇ ਉਸ ਨੂੰ ਦਿੱਤਾ ਹੈ। ਮੱਸਿਆ ਨੂੰ ਕਿੱਥੇ ਚੈਨ ਪਵੇ, ਉਹਨੇ ਬਹੁਤ ਲੜਾਈ ਕਰਵਾਈ, ਮੇਰੇ ਕੋਲ ਤੇਰੇ ਦੇਣ ਲਈ ਕੋਈ ਸਾੜੀ ਨਹੀਂ ਹੈ। ਤਾਂ ਉਸ ਦੀ ਮਾਂ ਨੇ ਕਿਹਾ, ਤੂੰ ਇੰਜ ਕਰ, ਮੇਰੇ ਕੋਲ ਵਾਧੂ ਕੁਝ ਹੈ, ਮੇਰੇ ਤੋਂ ਮੰਗ, ਮੈਂ ਤੈਨੂੰ ਦਿੰਨੀ ਆਂ। ਇਸੇ ਕਰਕੇ ਉਹ ਇਸ ਸਭ ਕੁਝ ਲੈ ਕੇ ਉੱਥੋਂ ਤੁਰ ਪਈ ਤੇ ਰਸਤੇ ਵਿੱਚ ਆਈ ਮਾਈ ਨੇ ਉਸਨੂੰ ਕਿਹਾ, ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਲੈ ਜਾ। ਤਾਂ ਉਹਨੂੰ ਯਾਦ ਆਇਆ ਕਿ ਪੁੰਨਿਆ ਵੀ ਕਿਹਾ ਸੀ ਕਿ ਰੇਤ ਮਿਲੀ ਸੀ ਉਸ ਨੂੰ। ਆਪਦੀ ਝੋਲੀ ਵਿੱਚ ਪਵਾ ਲਈ ਤੇ ਪਰਬਤ ਮਾਈ ਤੋਂ ਲੈ ਕੇ ਰੇਤ ਅੱਗੇ ਤੁਰ ਪਈ ਤੇ ਅੱਗੋਂ ਉਹਨੂੰ ਭੋਲਾ ਬਾਬਾ ਮਿਲਿਆ। ਉਸਨੇ ਕਿਹਾ, ਮੇਰੇ ਕੋਲ ਅੰਗਾਰੇ ਆ। ਤਾਂ ਉਹਦੇ ਕੋਲ ਉਹਨੇ ਨਾਂ ਲੈ ਉਹ ਜਾਣ ਨੂੰ ਦੇ ਲੋ। ਉਸਦਾ ਦਿਲ ਕੋਲ ਨਾ ਕੀਤਾ ਉਸ ਕੋਲ ਜਾਣ ਨੂੰ। ਫਿਰ ਉਹ ਬੁੱਢੀ ਮਾਈ ਤੋਂ ਤੁਲਸੀ ਮਾਈ ਨੇ ਜੋ ਕੁਝ ਕੰਨਿਆ ਨੂੰ ਗੁਪਤ ਉਸ ਨੂੰ ਦਿੱਤਾ। ਉਸਨੇ ਸਾਰਾ ਕੁਝ ਲੈ ਕੇ ਆਪਣੇ ਘਰ ਰੱਖ ਦਿੱਤਾ ਤੇ ਸ਼ਾਮ ਨੂੰ ਰੋਟੀ ਪਾਣੀ ਕੀਤਾ। ਸਵੇਰੇ ਉੱਠ ਕੇ ਝਾੜੂ ਲਾਉਣ ਲੱਗੀ ਤਾਂ ਕੋਨੇ ਵਿੱਚ ਕੀੜੇ ਮਕੌੜੇ ਤੁਰੇ ਫਿਰਦੇ। ਇੱਕਦਮ ਘਰ ਵਿੱਚ ਅੱਗ ਲਈ ਲਈ ਲੱਗ ਗਈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਹੁਣ ਪੁੰਨਿਆ ਨੂੰ ਗਾਲ੍ਹਾਂ ਕੱਢਣ ਲੱਗੀ ਤੇ ਪਤਾ ਨਹੀਂ ਮੇਰੇ 'ਤੇ ਕਿਹੜਾ ਜਾਦੂ ਟੋਣਾ ਕਰਵਾ ਦਿੱਤਾ ਹੈ, ਆਪਣੇ ਘਰ 'ਤੇ ਇੰਨੀ ਦੌਲਤ ਹੋ ਗਈ ਹੈ ਤੇ ਮੇਰੇ ਘਰ ਸੜ ਗਿਆ ਹੈ, ਸੜ ਕੇ ਸੁਆਹ ਹੋ ਗਿਆ। ਕਹਿਣ ਲੱਗੀ, ਮੱਸਿਆ ਸਾਹਿਬ ਤੇਰੇ ਲਾਲਚ ਦਾ ਫਲ ਹੈ। ਕਹਿਣ ਲੱਗੇ, ਤੂੰ ਪੁੰਨਿਆ ਦਾ ਭਲਾ ਸੋਚਣ ਵਾਲੀ ਤੇ ਬਾਅਦ ਪੂਜਾ ਕਰਨ ਵਾਲੀ ਨਹੀਂ ਬਣੀ। ਉਸ ਸਭ ਦਾ ਭਲਾ ਸੋਚਦੀ ਹੈ, ਇਸ ਲਈ ਉਸ ਨੂੰ ਮਿਲ ਗਿਆ। ਤੂੰ ਘਮੰਡੀ ਹੈ, ਇਸ ਲਈ ਉਸ ਨੇ ਸਭ ਕੁਝ ਮਿਲਿਆ ਗਿਆ। ਤੂੰ ਘਮੰਡੀ ਸੁਭਾਅ ਹੋਣ ਕਰਕੇ ਰੱਬ ਨੇ ਤੈਨੂੰ ਇਹ ਸਭ ਕੁਝ ਨਹੀਂ ਦਿੱਤਾ। ਆਉਣ ਵਾਲੇ ਸਮੇਂ ਵਿੱਚ ਵਧੀਆ ਵਿਚਾਰਾਂ ਵਾਲੀ ਬਣ ਸਕੇ ਤਾਂ ਪੁੰਨਿਆ ਦੀ ਤਰ੍ਹਾਂ ਵਿਵਹਾਰ ਕਰ, ਤੇਰੇ ਸੁਧਰ ਜਾਣਗੇ। ਲਾਲਚ ਕਰਨਾ ਬਹੁਤ ਮਾੜੀ ਗੱਲ ਹੈ, ਲਾਲਚ ਬੁਰੀ ਬਲਾ ਹੁੰਦੀ ਹੈ। ਤੇਰੇ ਘਰ ਵਿੱਚ ਇੰਨੀ ਦੌਲਤ ਦੇ ਭੰਡਾਰ ਹੁੰਦਿਆਂ ਵੀ ਤੂੰ ਲਾਲਚ ਨਾ ਛੱਡਿਆ ਤੇ ਵਿਚਾਰੀ ਗਰੀਬ ਸੀ, ਫਿਰ ਵੀ ਦੁੱਖਾਂ ਸੁੱਖਾਂ ਵਿੱਚ ਸਾਥ ਦਿੰਦੀ ਸੀ, ਲਈ ਰੱਬ ਦੀ ਹੁਣ ਸੁਣ ਲਈ। ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਮਹਾਰਾਜ ਜਿਸ ਵਿੱਚ ਜਿੰਨੇ ਵਿੱਚ ਰੱਖੇ ਓਨੇ ਵਿੱਚ ਰਹਿਣਾ ਚਾਹੀਦਾ। ਤੁਹਾਨੂੰ ਵੀਡੀਓ ਤੋਂ ਕੀ ਸਿੱਖਿਆ ਮਿਲੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਿੱਖਿਆ ਇਹ ਮਿਲਦੀ ਹੈ ਕਿ ਲਾਲਚ ਬੁਰੀ ਬਲਾ ਹੈ, ਸਾਨੂੰ ਜਿੰਨੇ ਵਿੱਚ ਰੱਬ ਰੱਖੇ ਓਨੇ ਵਿੱਚ ਹੀ ਰਹਿਣਾ ਚਾਹੀਦਾ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।